ਆ ਗਈ ਦੱਸ ਉਸਸੀ ਤੂੰ ਕਿਉਂ ਹੋਈ ਤੂੰ ਫਰੈਂਡ ਆ ਮੇਰਾ ਕੀ ਹੋ ਗਿਆ ਦੱਸ ਲੈ ਜਵਾਬ ਕੀ ਹੋ ਗਿਆ ਬਧਾਈ ਦੇਣ ਆਈ ਆ ਫਰੈਂਡ ਆ ਮੇਰਾ ਹਾਂਜੀ ਨਹੀਂ ਮੇਰਾ ਫਰੈਂਡ ਆ ਮੇਰਾ ਨਹੀਂ ਵੇ ਲੁੱਕ ਨਾਲ ਨਿਕਲੀ ਗੱਲ ਨਹੀਂ ਨਹੀਂ ਸਰ ਮੈਂ ਬਾਹਰ ਬੈਠੀ ਆ ਨਹੀਂ ਵੈਸੇ ਇਹ ਲੋਕੀ ਐਮ ਐਮ ਹਿਸਟਰੀ ਨਹੀਂ ਅਸੀਂ ਬਾਹਰ ਬੈਠੇ ਸੀ ਅੱਛਾ ਨਹੀਂ ਇਹ ਕਹਿੰਦੇ ਸੀ ਮੁਲਾਜ਼ਮ ਲੈ ਬੰਦਾ ਲੈ ਕੇ ਆਇਆ ਫੜ ਕੇ ਤੁਹਾਡੇ ਜਿਹੜਾ ਤੁਸੀਂ ਇੰਜ ਨੂੰ ਕਹਿੰਦੇ ਹੋ ਫਰੈਂਡ ਆ ਤੁਹਾਡੇ ਮੈਂ ਨਵੇਂ ਸਾਲ ਦੀ ਵਧਾਈ ਦੇਣ ਆਈ ਹਾਂ ਮੈਂ ਨਵੇਂ ਸਾਲ ਮੈਂ ਵਿੰਦਰ ਪਾਸੇ ਨੂੰ ਮਿਲਣ ਆਈ ਹਾਂ ਨਿਊ ਇਅਰ ਦੀ ਮਿਲਕਦੇ ਮੇਰਾ ਨਿਊ ਇੱਕ ਫਰੈਂਡ ਆ ਮੈਂ ਵਧਾਈ ਦੇਣ ਆਈ ਸੀ ਕਿ ਨਵੇਂ ਸਾਲ ਦੀ ਇਹਦਾ ਕੁਝ ਨਹੀਂ ਹੈ ਸਾਰੇ ਫਰੈਂਡਸ ਨਹੀਂ ਮਰੇ ਹਾਂਜੀ ਉਹ ਕਿਹੜਾ ਬੰਦਾ ਚੱਲਦਾ ਉਹ ਕਹਿੰਦੇ ਚੋੜੀ ਨੂੰ ਬਾਜ਼ੀ ਨੂੰ ਕੁਝ ਨਹੀਂ ਆਉਂਦੀ ਅੰਦਰ ਅੰਦਰ ਭਾਈ ਪੂਰੀ ਅੰਦਰ ਉਹਨੂੰ ਸਿਖਾਣਗੇ ਅੰਦਰ ਕੁੜੀ ਨਾਲ ਹੀ ਲੱਗ ਜਾਣਾ ਉਹਨੂੰ ਵੀ ਕੋਈ ਬੰਦਾ ਚੱਲ ਇਹਨਾਂ ਨੇ ਸਰ ਕਿਹੜੀ ਗੰਡੀ ਹੈ ਜੰਦ ਹੈ ਜੀ ਇਹਨਾਂ ਨੇ ਕੋਈ ਗੜੀ ਨਹੀਂ ਮੈਂ ਥਾੜੇ ਜਾਊਗੀ ਤੁਹਾਡੀ ਘਰ ਵਾਲੀ ਘਰ ਵਾਲੀ ਥਾਣੇ ਜਾਊਗੀ ਤਾਰੇ ਚਾਹੂਂਗਾ ਘਰ ਵਾਲੀ ਜਿਹੜੀ ਅੰਦਰ ਅੰਦਰ ਦੱਸੋ ਜੀ ਅੰਦਰpuri ਹੈ ਬੰਦੇ ਕੁੜੀ ਆ ਗਈ ਘਰ ਵਾਲੀ ਕਹਿੰਦਾ ਖਾਣ ਜਾ ਵਾ ਦੱਸ ਇਹ ਕੁੜੀ ਅੰਦਰ ਵਿੱਚ ਝੱਟੋ ਤੋਂ ਨਹੀਂ ਹੈ ਚਾਹ ਨਹੀਂ ਬੰਦੂ ਪਬਲਿਕ ਪ੍ਰੋਪਰਟੀਆਂ ਤੁਸੀਂ ਰੋਕ ਨਹੀਂ ਸਕਦੇ ਕੋਈ ਗੱਲ ਨਹੀਂ ਥਾਰੇ ਅੰਦਰ ਜਾਣ ਨੂੰ ਤੁਸੀਂ ਰੋਕ ਹੀ ਨਹੀਂ ਸਕਦੇ ਕੁੜੀ ਪਰ ਦੀ ਕੱਟੜ ਦੇ ਸਟੇਬਲ ਨਾ ਲੇਡੀ ਇਨਸਪੈਕਟਰ ਤੁਹਾਡੂ ਘੱਥੇ ਤਦੋਂ ਤੁਸੀਂ ਅਗਰ ਕੁਝ ਪੁੱਛੀ ਤਾਂ ਅਸਦੀ ਕਿਹੜੀ ਆ ਮੈਨੂੰ ਦੱਸੋ ਕਿਹੜਾ ਦੁਨੀਆ ਦਾ ਕਾਨੂੰਨ ਆ ਗਿਆ ਜਿਹੜਾ ਜਬਾਤ ਲੈ ਕੇ ਜਿੰਦੀਆਂ ਨੇ ਉਹ ਵੀ ਕਮਰੇ ਦੇ ਅੰਦਰ ਕੀ ਹੋਵੇ ਢਾੜੇ ਚ ਇਹ ਨੋ ਨਾ ਆਰਡਰ ਕਿਹੜਾ ਨੋ ਨਾ ਆਰਡਰ ਹੁਣ ਮੇਰੀ ਗੱਲ ਸੁਣੋ ਮੈਨੂੰ ਮਨ ਨਹੀਂ ਬੰਨਿਆ ਮਨ ਨਹੀਂ ਹੈ ਸਰ ਮਨ ਨਹੀਂ ਤੁਹਾਡੀ ਗੱਲ ਮੇਰੇ ਪਾਸੋਂ ਨਾ ਪਰਚੇ ਦੇ ਪਾਸੋਂ ਨਾ ਕਿਵੇਂ ਆਉਣਾ ਦੱਸੋ ਮੈਨੂੰ ਮੈਂ ਮਲਾਇਆ ਕਰੇ ਬਖਸ਼ਾ ਦਊਂਗਾ ਕੋਈ ਨਹੀਂ ਤੁਸੀਂ ਪਰਚਾ ਦੇ ਲਿਓ ਕੋਈ ਗੱਲ ਨਹੀਂ ਕੋਈ ਪਰ ਉਸ ਬੰਦੇ ਤੇ ਵੀ ਆ ਦੇ ਕੋਈ ਗੱਲ ਕਰਦੀ ਉਲਟਾ ਸਾਨੂੰ ਕਹਿੰਦੇ ਨੇ ਬੱਚਾ ਦਬਾਗੇ ਤੁਸੀਂ ਤੋ ਇਹ ਪਰਚਾ ਦੇਣਾ ਨੌਕਰੀ ਤਰਕਾਸ ਵੀ ਹੋਣੀ ਚਾਹੀਦੀ ਬੰਦੇ ਪਰ ਮੇਰੀ ਗੱਲ ਮੰਨਦਾ ਬੰਦੇ ਪਰ ਮੀਡੀਆ 'ਚ ਦੱਸੋ ਗੱਲ ਕਾਹਨਾ ਸਾਰੀ ਫਿਰ ਮੈਂ ਮੈਂ ਉਹਦਾ ਮੈਡੀਕਲ ਕਰਾਉਂਗਾ ਉਹਦੀ ਬਲੀ ਕਰਾਉਂਗਾ ਹੁਣੇ ਹਾਲਾ ਹੁਣੇ ਤਰੋਂ ਪ੍ਰੋਵੋ ਕਰਵਾ ਸੀ ਕਰਾਵਾਣੀ ਹੁਣੇ ਪਰ ਇਹਦਾ ਮੈਡੀਕਲ ਕਰਾਉਂਗਾ ਮੈਂ ਕਰਾਵਾ ਸੀ ਕਿ ਤੋ ਕਹਨੇ ਅੱਛੇ ਤਰੀਕੇ ਨਾਲ ਕਰਾਉਂਦਾ ਬਰੋ ਪ੍ਰੋ ਕਰਾਓ ਮੈਡੀਕਲ ਅਸੀਂ ਕਿ ਤੋ ਕਹਨੇ ਜਦ ਗੱਲ ਸੱਤ ਬਣੇ ਇਹ ਚੱਲ ਨਹੀਂ ਪਾਜੀ ਅੰਦਰ ਜਾਣਾ ਪੁੱਤਰ ਆਹ ਪਾਜੀ ਫੇਰ ਮਾਰਣਾ ਮਤਲਬ ਹੱਟ ਜਾ ਸਾਹਮਣੇ ਕੋੜੀ ਗੇਟ ਕਰਕੇ ਆਉਂਦੀ ਪਈ ਯਾਰ ਅੰਦਰੋਂ ਅੰਦਰੋਂ ਕਹਿੰਦਾ ਅੰਦਰ ਜਾਣਾ ਕਹਿੰਦਾ ਕਹਿੰਦਾ ਚੱਲੋ ਪਾਜੀ ਅੰਦਰ ਅੰਦਰ ਆ ਦੇਖੋ ਇਹਨੇ ਬੜੇ ਗੁੰਡਾ ਜਿਹੇ ਮਲਾਇਆ ਕੀਤਾ ਇਹ ਲੋ ਪਾ ਜਰੀ ਦਾ ਦਿੰਦਾ ਪੀਤੀ ਮਲਾਦਾ ਪਤਾ ਆ ਦੇਖੋ ਵੱਜ ਰਿਹਾ ਹੁਣ ਹੁਣੇ ਹੀ ਕਰਦਾ ਇਦਾਂ ਨਾ ਮਾਰੇ ਪੁੱਲ ਥੋੜਾ ਵੀ ਉਹ ਨਹੀਂ ਅਰੇ ਕੁਝ ਉਹ ਭਾਈ ਆ ਡਿਊਟੀ ਤੇ ਆ ਇਹ ਤੰਗਨ ਮਾਰਦਾ ਮੇਰੇ ਡਿਊਟੀ ਤੇ ਮੇਰਾ ਭਰਾ ਹੁੰਦਾ ਤੂੰ ਵੀ ਕੇ ਤੁਸੀ ਬੰਦੇ ਮਾਰੀ ਮਾਤਾ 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 دکو بند بار کڈو چلو ديدي دکو بند بار کڈو دکو گالا گڑھدا ਇਹ ਵੀਡੀਓ ਬਾਕੀ ਨਹੀਂ ਚੱਲ ਰਹੀ। ਕਿਹੜੇ ਕਿੱਤਾ ਕੁੱਤੇ ਇਹਨਾਂ ਨੇ ਉਹ ਮੁਲਾਜ਼ਮ ਦੇ ਕੁੱਤੇ ਇਹਨਾਂ ਨੇ। ਲੋਕ ਕੱਟ। ਲੋਕ ਕੱਟ। ਬੜਾ ਪੋਟੈਂਸ਼ੀਅਲ ਹੈ। ਆ ਜਿਹੜਾ ਛੱਤਾਂ ਦੇ ਟੱਕਾ ਦੇ ਲਿੰਗ ਖੋਹ ਰਿਹਾ ਨੇ ਚੇੜਾ ਮਾਰੀਆਂ ਬੰਦੇ ਨੇ। ਉਹ ਜਿਹੜਾ ਅੰਦਰ ਬੈਠਾ ਉਹ ਚੌਂਕੀ ਇੰਚਾਰਜ। ਦਾਰੂ ਸ਼੍ਰੀਆਮ ਬਿੱਤੀ ਇਹਨਾਂ ਨੇ। ਆ ਦੇਖੋ ਆ ਛੜੇ ਮੱਤੇ ਕੋਲ ਖੜੇ ਆ ਬੌਜੀ ਦੱਸੋ ਟੱਕਾ ਕਿੱਤਾ ਵੀ ਨਹੀਂ। ਆ ਛੱਡੀ ਮਾਰਾ ਟੱਕਾ। ਕਹੀ ਨਹੀਂ